ਕਲਕੱਤਿਓਂ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ ਵੇ, ਕਲਕੱਤਿਓਂ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ। ਇਹ ਮੈਂ ਨਹੀਂ, ਇਹ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ। ਕਿਉਂ ਕਹਿ ਰਹੇ ਨੇ, ਇਹ ਵੀ ਤੁਹਾਨੂੰ ਦੱਸਦੇ ਹਾਂ। ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਭਖਿਆ ਹੋਇਆ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ। ਉੱਥੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਆਪਣੀ ਪਾਰਟੀ ਦੇ ਕੈਂਡੀਡੇਟ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਲੁਧਿਆਣੇ ਦੇ ਵਿੱਚ ਮੌਜੂਦ ਸਨ। ਹਲਕਾ ਲੁਧਿਆਣਾ ਦੇ ਇਲਾਕਾ ਵੈਸਟ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਬੈਠ ਕੇ ਪੱਖੀ ਝੱਲੀ ਜਾਂਦੀ ਹੈ। ਮੁਹੰਮਦ ਸਦੀਕ ਵੀ ਉਹਨਾਂ ਦੇ ਨਾਲ ਬੈਠੇ ਨੇ। ਮੁਹੰਮਦ ਸਦੀਕ ਜੀ ਉਹਨਾਂ ਨੂੰ ਕਹਿ ਰਹੇ ਨੇ ਕਿ ਇਹ ਜਿਹੜਾ ਹਾਲ ਹੈ ਸਰਕਾਰ ਦਾ, ਇਹ ਝੂਠ ਦੇ ਸਿਰ ਤੇ ਸਰਕਾਰ ਚੱਲ ਰਹੀ ਹੈ। ਹੁਣ ਲਾਈਟ ਗਈ ਹੋਈ ਹੈ, ਤਾਂ ਲਾਈਟ ਜਦੋਂ ਗਈ ਹੋਈ ਹੈ, ਗਰਮੀ ਇੰਨੀ ਹੈ ਕਿ ਗਰਮੀ ਦੇ ਵਿੱਚ ਇਹ ਗਾਣਾ ਮੈਨੂੰ ਯਾਦ ਆਉਂਦਾ, ਕਲਕੱਤਿਓਂ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ ਵੇ। ਨਾਲੇ ਤਾਂ ਮੁਹੰਮਦ ਸਦੀਕ ਹੁਣਾਂ ਨੂੰ ਚਰਨਜੀਤ ਚੰਨੀ ਹੁਣਾਂ ਦੇ ਵੱਲੋਂ ਪੱਖੀ ਝੱਲੀ ਜਾ ਰਹੀ ਹੈ ਤੇ ਨਾਲੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੇ ਉੱਪਰ ਜਿਹੜੇ ਹੈ ਤੰਜ ਕੱਸੇ ਜਾ ਰਹੇ ਨੇ। ਕਿਸ ਤਰ੍ਹਾਂ ਇਹ ਸਾਰਾ ਉਹਨਾਂ ਨੇ ਉੱਥੇ ਹਾਸੇ ਮਜ਼ਾਕ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ ਨੇ, ਕਿਸ ਤਰ੍ਹਾਂ ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ ਦੇ ਉੱਪਰ ਤੰਜ ਕੱਸੇ ਨੇ, ਆਓ ਤੁਸੀਂ ਵੀ ਸੁਣੋ।
ਮੈਂ ਅੱਜ ਇਹ ਹਲਕਾ ਵੈਸਟ ਲੁਧਿਆਣੇ ਦੇ ਘਰ ਇੰਦਰਾ ਕਲੋਨੀ ਦੇ ਵਿੱਚ ਸਰਦਾਰ ਗੁਰਮੁਖ ਸਿੰਘ ਜੀ ਦੇ ਘਰ ਬੈਠਾ ਤੇ ਲਾਈਟ ਹੈ ਜਿਹੜੀ ਬਿਜਲੀ ਇੱਥੇ ਸਵੇਰੇ 9 ਵਜੇ ਦੀ ਗਈ ਵੀ ਹੈ, ਸ਼ਾਮ ਦੇ ਲਗਭਗ 6 ਵਜਣ ਨੂੰ ਆਏ ਹੋਏ ਹੈ। ਤੇ ਮੇਰੇ ਨਾਲ ਸਦੀਕ ਸਾਹਿਬ ਬੈਠੇ ਹੈ। ਮੇਰੇ ਗੀਤ ਇਹਨਾਂ ਦਾ ਯਾਦ ਆ ਰਿਹਾ, ਕਲਕੱਤਿਓਂ ਪੱਖੀ ਲਿਆ ਦੇ, ਝੱਲੂੰਗੀ ਸਾਰੀ ਰਾਤ। ਤੇ ਮੇਰੇ ਆਪਣੇ ਬਚਪਨ ਦੇ ਦਿਨ ਯਾਦ ਆ ਰਹੇ ਜਦ ਮੇਰੀ ਬੀਬੀ ਆਹ ਇਦਾਂ ਦੀਆਂ ਜਿਹੜੀਆਂ ਪੱਖੀਆਂ ਬੁਣਿਆ ਕਰਦੀ ਸੀ। ਮੈਨੂੰ ਉਰੇ ਲੋਕ ਕਹਿੰਦੇ ਆ, ਬਾਈ ਜੀ ਕਹਿੰਦੇ ਕਿ ਜੀ ਆ ਇੰਦਰਾ ਕਲੋਨੀ ਵਾਲੇ ਜਿਹੜੇ ਮਕਾਨ ਹੈ ਸਾਨੂੰ ਕਾਂਗਰਸ ਨੇ ਦਿੱਤੇ ਹੋਏ ਹੈ, ਅਸੀਂ ਉਰੇ ਕਾਂਗਰਸ ਕਰਕੇ ਬੈਠੇ ਆ। ਮੈਂ ਕਿਹਾ ਬਿਲਕੁਲ ਤੁਸੀਂ ਠੀਕ ਕਹਿ ਰਹੇ, ਪਰ ਆ ਜਿਹੜੀ ਸਵੇਰ ਦੀ ਗਰਮੀ ਦੇ ਵਿੱਚ ਮੱਛਰਾਂ 'ਚ ਬੈਠੇ ਐ, ਇਹ ਝਾੜੂ ਵਾਲਿਆਂ ਕਰਕੇ ਬੈਠੇ ਐ। ਸੋ ਅੱਜ ਸਮਝਣ ਦੀ ਲੋੜ ਹੈ ਕਿ ਜੇ ਅੱਜ ਇਲੈਕਸ਼ਨ ਦੇ ਦਿਨਾਂ ਵਿੱਚ ਇਹ ਸਰਕਾਰ ਬਿਜਲੀ ਨਹੀਂ ਦੇ ਪਾ ਰਹੀ, ਆਪਾਂ ਗਰਮੀ 'ਚ ਬੈਠੇ ਲੁਧਿਆਣੇ ਵਾਲਿਓ, ਆ 19 ਤਰੀਕ ਦੇ ਬਾਅਦ ਤੁਹਾਡਾ ਕੀ ਹਾਲ ਹੋਊਗਾ, ਇਹ ਤੁਸੀਂ ਸਮਝ ਲਓ। ਇਹ ਸਰਕਾਰ ਸਿਰਫ ਝੂਠ ਦੇ ਸਿਰ ਪਰ ਚੱਲ ਰਹੀ ਹੈ। ਇਹ ਬਿਲਕੁਲ ਫੇਲ ਹੋ ਚੁੱਕੀ ਹੈ, ਬਿਜਲੀ ਨਹੀਂ ਦੇ ਪਾ ਰਹੇ।